ਸਰਦਾਰ ਰਣਜੀਤ ਸਿੰਘ ਜੀ ਦਾ ਫੋਨ ਆਇਆ ਮੈਨੂੰ, ਕਹਿੰਦੇ ਬਈ ਸਤੀਸ਼ ਜੀ, ਮੇਰੀ ਭੈਣ ਦੇ ਬੇਟੇ ਦੇ ਬ੍ਰੇਨ 'ਚ ਟਿਊਮਰ ਹੈ, ਵੀ ਉਹਦਾ ਆਪਰੇਸ਼ਨ ਕਰਾਉਣਾ ਹੈ। ਮੈਂ ਕਿਹਾ ਜੀ ਦੱਸੋ, ਮੈਂ ਤੁਹਾਡੀ ਕੀ ਮਦਦ ਕਰ ਸਕਦਾ, ਕੀ ਗਾਈਡ ਕਰ ਸਕਦਾ ਤੁਹਾਨੂੰ? ਤੇ ਸਰਦਾਰ ਰਣਜੀਤ ਸਿੰਘ ਜੀ ਮੈਨੂੰ ਕਹਿੰਦੇ ਆਪਾਂ ਚੰਡੀਗੜ੍ਹ ਦਿਖਾਉਣਾ ਹੈ। ਮੈਂ ਕਿਹਾ ਜੀ ਇੱਥੇ ਕਿੱਥੇ ਦਿਖਾਇਆ? ਕਹਿੰਦੇ ਲੁਧਿਆਣੇ ਨਿਊਰੋ ਸਰਜਨ ਨੂੰ ਦਿਖਾਇਆ ਹੈ। ਉਹ ਕਹਿੰਦੇ ਵੀ ਅਸੀਂ ਆਪਰੇਸ਼ਨ ਕਰ ਦਿੰਦੇ ਹਾਂ, ਰੁਪਈਆ ਲੱਗੂਗਾ 4 ਲੱਖ। ਤੇ ਸਾਡਾ ਮਨ ਨਹੀਂ ਮੰਨਿਆ, ਅਸੀਂ ਇੱਕ ਵਾਰੀ ਸਤੀਸ਼ ਜੀ ਦਿਖਾਉਣਾ ਚਾਹੁੰਦੇ ਹਾਂ ਚੰਡੀਗੜ੍ਹ। ਠੀਕ ਹੈ ਜੀ। ਮੈਂ ਕਿਹਾ ਲੁਧਿਆਣੇ ਟੈਸਟ ਵਗੈਰਾ ਹੋਏ ਹੋਏ ਨੇ? ਕਹਿੰਦੇ ਹਾਂ ਜੀ ਹੋਏ ਹੋਏ ਨੇ। ਉਹ ਤਾਂ ਕਹਿੰਦੇ 2 ਦਿਨ ਦਾ ਕੰਮ ਹੈ, ਅਸੀਂ ਆਪਰੇਟ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਚ ਬੱਚਾ ਠੀਕ ਹੋ ਜਾਊਗਾ। ਬੱਚੇ ਦੀ ਉਮਰ ਸਾਰੀ 18-20 ਸਾਲ ਸੀ। ਅਸੀਂ ਜੀ ਦੂਸਰੇ ਦਿਨ ਚੰਡੀਗੜ੍ਹ ਗਏ। ਚੰਡੀਗੜ੍ਹ ਜਾ ਕੇ ਡਾਕਟਰ ਨੂੰ ਮਿਲੇ, ਨਿਊਰੋ ਸਰਜਨ ਨੂੰ। ਮੈਂ ਖੁਦ ਨਾਲ ਗਿਆ ਨਿਊਰੋ ਸਰਜਨ ਦੇ ਕੋਲੇ, ਤਾਂ ਉਹਨਾਂ ਦੀ ਜਿਹੜੀ ਗੱਲ ਸੀਗੀ ਦੱਸੀ ਹੋਈ, ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਅੱਜ ਕੱਲ੍ਹ ਆਮ ਲੋਕ ਆਪਰੇਸ਼ਨ ਕਰਵਾ ਕੇ ਜਦੋਂ ਕਾਮਯਾਬ ਨਹੀਂ ਹੁੰਦੇ ਤਾਂ ਉਹਦਾ ਕਾਰਨ ਕੀ ਹੁੰਦਾ। ਅਸੀਂ ਜੀ ਜਦੋਂ ਡਾਕਟਰ ਸਾਹਿਬ ਕੋਲੇ ਬੈਠੇ, ਰਿਪੋਰਟਾਂ ਰਿਪੋਰਟਾਂ ਚੈੱਕ ਕੀਤੀਆਂ, ਤਾਂ ਡਾਕਟਰ ਸਾਹਿਬ ਕਹਿੰਦੇ ਵੀ ਇਹ ਆਪਰੇਸ਼ਨ ਇੰਡੀਆ 'ਚ ਨਹੀਂ ਹੋਇਆ ਅਜੇ ਤੱਕ, ਨਾ ਕੋਈ ਇੰਡੀਆ 'ਚ ਨਿਊਰੋ ਸਰਜਨ ਕਰ ਸਕਦਾ। ਰਣਜੀਤ ਸਿੰਘ ਜੀ ਮੇਰੇ ਨਾਲ ਸੀ, ਉਹ ਕਹਿੰਦੇ ਜੀ ਲੁਧਿਆਣੇ ਤਾਂ ਸਾਨੂੰ ਕਹਿੰਦੇ ਸੀ ਅਸੀਂ ਹੁਣੇ ਕਰ ਦਿੰਦੇ ਹਾਂ, ਤਾਂ ਉਹ ਕਹਿੰਦੇ ਜੇ ਲੁਧਿਆਣੇ ਇਹਦਾ ਆਪਰੇਸ਼ਨ ਹੋ ਗਿਆ ਤਾਂ ਉਹ ਸਕਸੈਸਫੁਲ ਨਹੀਂ ਹੋਣਾ। ਕਮਾਲ ਹੋ ਗਈ, ਕੀ ਹੈ ਜੀ ਇਹ? ਉਹ ਕਹਿੰਦੇ ਇਹ ਅਮਰੀਕਾ 'ਚ ਆਪਰੇਸ਼ਨ ਹੋਇਆ ਇੱਕ, ਦੂਜਾ ਆਪਰੇਸ਼ਨ ਆ ਤੁਹਾਡਾ ਹੋਣਾ, ਪਰ ਜਿਹੜੇ ਡਾਕਟਰ ਨੇ ਅਮਰੀਕਾ 'ਚ ਆਪਰੇਸ਼ਨ ਕੀਤਾ ਸੀਗਾ, ਉਹ ਡਾਕਟਰ ਆਇਆ ਹੋਇਆ ਹੁਣ ਸ਼੍ਰੀ ਚਿੱਤਰਾ ਹਸਪਤਾਲ ਤ੍ਰਿਵੇਂਦਰਮ 'ਚ। ਤ੍ਰਿਵੇਂਦਰਮ ਆਪਣੇ ਇੰਡੀਆ ਦੇ ਲਾਸਟ ਕੋਨੇ ਤੇ ਹੈ। ਡਾਕਟਰ ਸਾਹਿਬ ਨੇ ਤੁਰੰਤ ਫੋਨ ਕੀਤਾ, ਫੋਨ ਕਰਕੇ ਉਹਨਾਂ ਨਾਲ ਟਾਈਮ ਮਿਲਾਇਆ। ਟਾਈਮ ਮਿਲਾ ਕੇ ਜੀ ਇੱਥੋਂ ਰੇਲ ਗੱਡੀ ਰਾਹੀਂ ਚੜ੍ਹ ਗਏ ਜੀ, ਸਿੱਧੇ ਪਹੁੰਚੇ ਉਹ ਰਣਜੀਤ ਸਿੰਘ ਜੀ ਆਪਦੇ ਭਾਣਜੇ ਨੂੰ ਲੈ ਕੇ ਸ਼੍ਰੀ ਚਿੱਤਰਾ ਹਸਪਤਾਲ ਤ੍ਰਿਵੇਂਦਰਮ 'ਚ। ਉੱਥੇ ਪਹੁੰਚ ਕੇ ਉਹਨਾਂ ਨੇ ਦੇਖਿਆ ਸਾਰੀਆਂ ਹਾਲਾਤਾਂ, ਤੇ ਉੱਥੇ ਇੱਕ ਪ੍ਰੋਬਲਮ ਸੀ, ਰੋਟੀ ਨਾ ਮਿਲੇ। ਇੱਥੋਂ ਮੱਠੀਆਂ ਦਾ ਪੀਪਾ ਬਣਾ ਕੇ ਲੈ ਗਏ, ਉਹਦੇ ਨਾਲ ਗੁਜ਼ਾਰਾ ਕੀਤਾ ਉਹਨਾਂ ਨੇ ਤੇ 13 ਦਿਨ ਲੱਗੇ। ਉਹ ਜਿਹੜਾ ਅਮਰੀਕਾ ਦਾ ਡਾਕਟਰ ਆਇਆ ਹੋਇਆ ਸੀ, ਉਹਨੇ ਉਹ ਆਪਰੇਟ ਕੀਤਾ ਤੇ ਅੱਜ ਉਹ ਬੱਚਾ ਪਿੰਡ ਸਾਇਆ ਕਲਾਂ 'ਚ 30-32 ਸਾਲ ਦਾ ਹੋਇਆ ਹੋਇਆ ਹੋਊਗਾ। ਇਹ ਸਟੋਰੀ ਸੁਣਾਉਣ ਦਾ ਮੈਨੂੰ ਤੁਹਾਨੂੰ ਮਤਲਬ ਇਹ ਹੈ ਵੀ ਕਈ ਵਾਰੀ ਅਸੀਂ ਆਪਰੇਸ਼ਨ ਕਰਾ ਲੈਂਦੇ ਹਾਂ, ਡਾਕਟਰਾਂ ਦੇ ਕਹੇ ਤੇ ਕਰਾ ਲੈਂਦੇ ਹਾਂ, ਪਰ ਉਹ ਪਤਾ ਹੀ ਨਹੀਂ ਹੁੰਦਾ ਵੀ ਆਪਰੇਸ਼ਨ ਕਾਮਯਾਬ ਕਰਨ ਦੀ ਇਹਨਾਂ ਕੋਲੇ ਕੋਈ ਥਿਊਰੀ ਹੈਗੀ ਹੈ ਜਾਂ ਨਹੀਂ।
ਇਸ ਲਈ ਮੈਂ PGI ਨੂੰ ਪ੍ਰਮੋਸ਼ਨ ਕਰਦਾ, ਕਿਉਂਕਿ PGI ਨੇ ਖੁਦ ਵੀ ਆਪਰੇਸ਼ਨ ਨਹੀਂ ਕੀਤਾ। ਉਹ ਡਾਕਟਰ ਕਹਿੰਦੇ ਅਸੀਂ ਆਪਰੇਸ਼ਨ ਕਰ ਨਹੀਂ ਸਕਦੇ ਕਿਉਂਕਿ ਇੰਡੀਆ 'ਚ ਕਦੇ ਹੋਏ ਹੀ ਨਹੀਂ। ਅੱਛਾ, ਲੁਧਿਆਣੇ ਵਾਲੇ ਕਹਿੰਦੇ ਸੀ ਅਸੀਂ ਹੁਣੇ ਕਰ ਦਿੰਨੇ ਆ। ਇਹਦਾ ਮਤਲਬ ਲੁਧਿਆਣੇ ਵਾਲੇ ਉਹਦੀ ਜ਼ਿੰਦਗੀ ਖਾ ਜਾਂਦੇ। ਜਦੋਂ ਤੁਹਾਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ, ਜਦੋਂ ਇੰਡੀਆ 'ਚ ਆਪਰੇਸ਼ਨ ਨਹੀਂ ਹੋਇਆ ਤਾਂ ਤੁਸੀਂ ਕਿਵੇਂ ਕਰ ਸਕਦੇ ਹੋ? ਜਦ ਅਜੇ ਅਮਰੀਕਾ ਦੇ ਵਿੱਚ ਅਜੇ ਪਹਿਲਾ ਆਪਰੇਸ਼ਨ ਹੋਇਆ ਤੇ ਕੋਈ ਵੀ ਬੰਦਾ, ਸਾਇਆ ਪਿੰਡ ਹੈ ਡੇਹਲੋਂ ਦੇ ਨੇੜੇ, ਉੱਥੇ ਦਾ ਸੀ ਉਹ ਮੁੰਡਾ। ਉਹਦੇ ਮਾਮਾ ਜੀ ਰਣਜੀਤ ਸਿੰਘ ਜੀ ਮੈਨੂੰ ਜਾਣਦੇ ਸੀਗੇ। ਜਾਣੀ ਦੀ ਇਹ ਚੀਜ਼ਾਂ ਮੈਂ ਦੇਖ ਕੇ, ਕਈ ਲੋਕਾਂ ਦੇ ਆਪਰੇਸ਼ਨ ਹੋ ਜਾਂਦੇ ਨੇ, ਮੁੜ ਕੇ ਉਹ ਜ਼ਿੰਦਗੀ ਭਰ ਉੱਠਦੇ ਹੀ ਨਹੀਂ। ਕੋਈ ਕੋਮਾ 'ਚ ਚਲਿਆ ਗਿਆ, ਕੋਈ ਪਿੰਡ ਪਿਆ। ਤੁਸੀਂ ਵੀ ਤੁਹਾਡੇ ਪਿੰਡਾਂ 'ਚ, ਤੁਹਾਡੇ ਰਿਸ਼ਤੇਦਾਰੀਆਂ 'ਚ ਆਮ ਲੋਕ ਦੇਖੇ ਹੋਣਗੇ, ਆਪਰੇਸ਼ਨ ਹੋ ਜਾਂਦਾ ਪਰ ਕਾਮਯਾਬ ਨਹੀਂ ਹੁੰਦਾ। ਆਪਰੇਸ਼ਨ ਹੋ ਜਾਂਦਾ ਪਰ ਬੰਦਾ ਤੁਰਦਾ ਫਿਰਦਾ ਨਹੀਂ ਹੁੰਦਾ। ਚੰਗਾ ਭਲਾ OPD ਦੇ ਵਿੱਚ ਲੈ ਕੇ ਗਏ ਹੁੰਦੇ ਆ, ਡਾਕਟਰ ਕਹਿੰਦਾ ਹਾਂ ਜੀ ਅਸੀਂ ਆਪਰੇਸ਼ਨ ਕਰ ਦਾਂਗੇ, ਤੁਹਾਡੇ ਬੰਦੇ ਨੂੰ ਠੀਕ ਕਰ ਦਾਂਗੇ, ਤੋਰ ਕੇ ਲੈ ਕੇ ਗਏ ਹੁੰਦੇ ਆ, ਪਰ ਜਦੋਂ ਆਪਰੇਸ਼ਨ ਹੋ ਜਾਂਦਾ ਮੁੜ ਕੇ ਜ਼ਿੰਦਗੀ ਨਰਕ ਬਣ ਜਾਂਦੀ ਹੈ। ਬੰਦਾ ਬੇਹੋਸ਼ ਹੋ ਜਾਂਦਾ, ਬੰਦੇ ਨੂੰ ਹੋਸ਼ ਨਹੀਂ ਆਉਂਦੀ। ਕਿਉਂ? ਕਿਉਂਕਿ ਉਹਦੀ ਥਿਊਰੀ ਨਹੀਂ ਹੁੰਦੀ ਆਪਰੇਸ਼ਨ ਕਰਨ ਵਾਲਿਆਂ ਕੋਲੇ। ਕਾਰਪੋਰੇਟ ਜਗਤ ਤੁਹਾਨੂੰ ਮੋੜ ਨਹੀਂ ਸਕਦਾ ਵੀ ਸਾਡੇ ਕੋਲੇ ਇਹਦਾ ਪ੍ਰਬੰਧ ਨਹੀਂ ਹੈਗਾ, ਤੁਸੀਂ ਜਾ ਕੇ ਕਿਤੇ ਹੋਰ ਕਰਾ ਲਓ। ਕਾਰਪੋਰੇਟ ਨੇ ਤੁਹਾਨੂੰ ਪੱਟ ਦੇਣਾ, ਕਿਉਂਕਿ ਉਹਨਾਂ ਦੇ 40-40 ਲੱਖ ਰੁਪਏ ਮਹੀਨੇ ਦੇ ਪੈਕੇਜ, ਤੁਸੀਂ ਜਿਉਵੋ ਚਾਹੇ ਮਰੋ, ਉਹ ਪੈਕੇਜ ਤਾਂ ਹੀ ਪੂਰੇ ਹੋਣਗੇ ਜੇ ਉਹ ਤੁਹਾਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ ਨੇ ਤੇ ਤੁਹਾਨੂੰ ਆਇਆਂ ਨੂੰ ਕਹਿੰਦੇ ਨੇ ਵੀ ਹਾਂ ਅਸੀਂ ਇਹ ਕਰ ਸਕਦੇ ਹਾਂ, ਇਹ ਤਾਂ ਠੀਕ ਹੋ ਜਾਊਗਾ, ਪਰ ਪਤਾ ਬਾਅਦ 'ਚ ਲੱਗਦਾ। ਦੋਸਤੋ, ਤੁਸੀਂ ਆਪਦੇ ਪਿੰਡਾਂ ਦੇ ਆਲੇ ਦੁਆਲੇ ਨਿਗਾਹ ਮਾਰਿਓ, ਆਪਦੇ ਸ਼ਹਿਰਾਂ ਦੇ ਆਲੇ ਦੁਆਲੇ ਨਿਗਾਹ ਮਾਰਿਓ, ਤੁਹਾਨੂੰ ਦਰਜਨ ਬੰਦੇ ਤਾਂ ਇਹੋ ਜਿਹੇ ਮਿਲ ਏ ਜਾਣਗੇ ਜਿਹੜੇ ਚੰਗੇ ਭਲੇ OPD 'ਚ ਗਏ ਸੀ ਔਰ ਪ੍ਰਾਈਵੇਟ ਕਾਰਪੋਰੇਟ ਦੇ ਮਗਰ ਲੱਗ ਕੇ ਉਹਨਾਂ ਨੇ ਆਪਰੇਸ਼ਨ ਕਰਾ ਲਿਆ ਤੇ ਮੁੜ ਕੇ ਉਹ ਅਧਮਰੀ ਹਾਲਾਤ ਦੇ ਵਿੱਚ ਪਏ ਨੇ, ਨਾ ਉਹਨਾਂ ਨੂੰ ਹੋਸ਼ ਆਇਆ, ਨਾ ਮੁੜ ਕੇ ਕਿਸੇ ਡਾਕਟਰ ਨੇ ਰਾਹ ਦਿੱਤਾ। ਸੋ ਦੋਸਤੋ, ਮੇਰੇ ਇਹ ਸਟੋਰੀਆਂ ਬਣਾਉਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਸੁਚੇਤ ਕਰਦਾ, ਤੁਹਾਨੂੰ ਜਾਗਰੂਕ ਕਰਦਾ। ਦੋ ਤਿੰਨ ਡਾਕਟਰਾਂ ਨੂੰ ਬਦਲ ਬਦਲ ਕੇ ਦੇਖੋ, ਗੂਗਲ ਤੇ ਸਰਚ ਕਰਕੇ ਦੇਖੋ, ਗੂਗਲ ਤੇ ਸਾਰੇ ਨੰਬਰ ਪਏ ਨੇ। ਜਿਹੜੀ ਬਿਮਾਰੀ ਹੈ ਉਹਦੇ ਵਿੱਚੋਂ ਤੁਸੀਂ ਸ਼ਬਦ ਉਹ ਭਰ ਲਓ ਜਿਹੜੀ ਬਿਮਾਰੀ ਦਾ, ਗੂਗਲ ਤੇ ਪਾ ਕੇ ਦੇਖ ਲਓ ਵੀ ਵਰਲਡ 'ਚ ਕਿੱਥੇ ਕਿੱਥੇ ਆਪਰੇਸ਼ਨ ਹੋ ਸਕਦੇ ਨੇ, ਕਿੱਥੇ ਕਿੱਥੇ ਕਾਮਯਾਬ ਹੋਏ ਨੇ। ਅੱਛਾ ਜੀ, ਸਤਿ ਸ਼੍ਰੀ ਅਕਾਲ।